ਕਹਿਣ ਲੱਗੀਆਂ, ਭਾਈ ਅਸੀਂ ਗੰਗਾ ਤੇ ਜਮਨਾ ਤੇ ਸਰਸਵਤੀ ਤੇ ਗੋਦਾਵਰੀ ਚਾਰੇ ਹਾਂ, ਸਾਧ ਸੰਗਤ ਦੀ ਧੂੜ ਪਰਸਣ ਵਾਸਤੇ ਅਸੀਂ ਆਈਆਂ। ਇਹ ਸੰਗਤ ਦੀ ਜਿਹੜੀ ਧੂੜ ਹੈ, ਇਹ ਸਾਡੇ ਜਿਹੜੀ ਪਾਪਾਂ ਦੀ ਮੈਲ ਹੈ, ਇਹਨੂੰ ਇਹ ਗਾਉਂਦੀ ਹੈ। ਇਵੇਂ ਅੜਸਠ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮਹਾਰਾਜ ਦੇ ਪਾਸ, ਗੁਰੂ ਅਰਜਨ ਸਾਹਿਬ ਦੇ ਪਾਸ ਆਏ। ਉਹ ਅੜਸਠ ਘਾਟ ਦੇ ਉੱਤੇ ਕਿ ਜਿਹੜੇ ਲੋਕ ਪਾਪੀ ਜੀ ਸਾਡੇ ਸੰਕਲਪ ਛੱਡ ਜਾਂਦੇ ਹੈ, ਸਾਥੋਂ ਕਿਤੇ ਵੀ ਉਹ ਪਾਪ ਲਾਹੇ ਨਹੀਂ ਜਾਂਦੇ। ਇੱਥੇ ਆਪ ਨੇ ਅੰਮ੍ਰਿਤਸਰ ਨਾਮ ਦਾ ਤੀਰਥ ਰਚਿਆ, ਹਰਿਮੰਦਰ ਸਾਹਿਬ 'ਚ ਹਰ ਵਕਤ ਭਜਨ Kirtan ਹੁੰਦਾ ਹੈ। ਇੱਥੇ ਮਹਾਰਾਜ ਸਿੰਘ ਆ ਕੇ ਪਵਿੱਤਰ ਹੋਣ ਵਾਸਤੇ ਅੜਸਠ ਤੀਰਥ ਆਏ ਹੈ। ਇੱਕ ਸਾਖੀ ਆਉਂਦੀ ਹੈ, ਕੋਈ ਆਦਮੀ ਗੰਗਾ ਦੇ ਇਸ਼ਨਾਨ ਕਰਨ ਦਾ ਨਿਯਮ ਕਰਕੇ ਤੁਰਿਆ ਕਿ ਮੈਂ ਅੱਜ ਤੋਂ ਹੁਣ ਘਰੋਂ ਤੁਰਦਾ, ਜਿਹੜਾ ਗੰਗਾ ਜੀ 'ਚ ਇਸ਼ਨਾਨ ਕਰਿਆ ਹੋਵੇ ਜਿਸ ਆਦਮੀ ਨੇ, ਉਹਦੇ ਘਰ ਦਾ ਰਾਹ 'ਚ ਮੈਂ ਅੰਨ ਪਾਣੀ ਖਾਇਆ ਕਰੂੰ, ਹੋਰ ਕਿਸੇ ਦਾ ਨਹੀਂ ਮੈਂ ਖਾਇਆ ਕਰਨਾ। ਇਸ ਭਾਵਨਾ ਨਾਲ ਚੱਲਿਆ। ਪੁੱਛ ਕੇ ਜਿੱਥੇ ਜਾਵੇ ਪਹਿਲਾਂ ਪੁੱਛੇ ਵੀ ਤੂੰ ਗੰਗਾ ਜੀ ਇਸ਼ਨਾਨ ਕਰਿਆ ਹੈ ਕਿ ਨਹੀਂ। ਜਿਹੜਾ ਦੱਸੇ ਉਹਦੇ ਘਰ ਦਾ ਅੰਨ ਪਾਣੀ ਖਾਣਾ, ਦੂਏ ਦਾ ਨਾ ਖਾਣਾ। ਇਉਂ ਨਿਯਮ ਦੇ ਨਾਲ ਜਦੋਂ ਗੰਗਾ ਦੇ ਕਿਨਾਰੇ ਤੋਂ ਚਾਰ ਕੁ ਕੋਹ ਰਹਿ ਗਿਆ ਉਰੇ, ਉੱਥੇ ਜਾ ਰਿਹਾ। ਉੱਥੇ ਜਾ ਕੇ ਸੰਤਾਂ ਦਾ ਆਸ਼ਰਮ ਸੀ, ਭਜਨ ਬੰਦਗੀ ਕਰਨ ਵਾਲਿਆਂ ਦਾ। ਉਹਨਾਂ ਸੰਤਾਂ ਦੇ ਲੰਗਰ ਚੋਂ ਪ੍ਰਸ਼ਾਦ ਛਕਣ ਲੱਗੇ। ਪਹਿਲਾਂ ਖਿਆਲ ਕੀਤਾ ਵੀ ਇਹ ਤਾਂ ਹਰ ਰੋਜ਼ ਗੰਗਾ ਤੇ ਨਹਾਉਣ ਜਾਂਦੇ ਹੋਣੇ ਆ, ਕੀ ਪੁੱਛਣਾ ਹੈ। ਪਰ ਫੇਰ ਕਹਿੰਦੇ ਆਪਦੀ ਸ਼ੰਕਾ ਤਾਂ ਮੇਟ ਲਈਏ। ਪੁੱਛਣ ਲੱਗਾ, ਮਹਾਰਾਜ ਤੁਸੀਂ ਗੰਗਾ 'ਚ ਕਿਸ ਵੇਲੇ ਜਾਂਦੇ ਨਹਾਉਣ? ਉਹ ਕਹਿੰਦੇ ਭਾਈ ਅਸੀਂ ਤਾਂ ਕਦੇ ਗਏ ਨਹੀਂ। ਇਹ ਜਦੋਂ ਬਚਨ ਉਹਨਾਂ ਨੂੰ ਕਿਹਾ ਤੇ ਹੈਰਾਨ ਹੋ ਗਿਆ, ਕਹਿੰਦੇ ਓਹੋ, ਇਹ ਨੇੜੇ ਵਸਦੇ ਆ ਤਾਂ ਵੀ ਗੰਗਾ 'ਚ ਨਹੀਂ ਨਹਾਉਣ ਜਾਂਦੇ। ਇਸ ਪ੍ਰਕਾਰ ਜਦੋਂ ਕਿਹਾ, ਚਿੱਤ ਉਪਰਾਮ ਹੋ ਗਿਆ। ਰੋਟੀ ਉਹਨਾਂ ਤੋਂ ਕੀ ਖਾਣੀ ਸੀ, ਭੁੱਖਾ ਸਾਰੀ ਦਿਹਾੜੀ ਦਾ ਸਫ਼ਰ ਕੀਤਾ ਹੋਇਆ, ਬਾਹਰ ਆ ਕੇ ਡੇਰੇ ਤੋਂ ਪੈ ਗਿਆ। ਹਨੇਰਾ ਸੀ, ਤੁਰਨ ਦਾ ਉਸ ਵੇਲੇ ਰਾਹ ਨਹੀਂ ਸੀ, ਰਾਹ ਦਾ ਪਤਾ ਨਹੀਂ ਸੀ। ਜਦੋਂ ਪੈ ਗਿਆ, ਭੁੱਖੇ ਨੂੰ ਨੀਂਦ ਨਹੀਂ ਆਉਂਦੀ, ਜਾਗਦਾ ਉਬਾਸੀਆਂ ਲੈਂਦਾ। ਕਹਿੰਦੇ ਓਹੋ, ਇਹ ਸਾਧ ਐਡੇ ਕਰਮਾਂ ਤੋਂ ਹੀਣੇ ਆ, ਚਾਰ ਕੋਹ ਗੰਗਾ ਉੱਥੇ ਵੀ ਨਹੀਂ ਨਹਾਉਣ ਜਾਂਦੇ। ਇਉਂ ਸੰਕਲਪ ਕਰਦੇ ਦੀ ਰਾਤ ਨਹੀਂ ਗੁਜ਼ਰਦੀ। ਜਦੋਂ ਪਹਿਰ ਰਾਤ ਰਹਿ ਗਈ, ਉਸ ਵੇਲੇ ਚਾਰ ਗਾਈਆਂ ਸਾਧ ਸੰਗਤ ਜੀ ਆਈਆਂ, ਜਿਨ੍ਹਾਂ ਸਾਧੂਆਂ ਨੂੰ ਸਾਰਿਆਂ ਨੂੰ ਸਵਾ ਪਹਿਰ ਦੇ ਤੜਕੇ ਉੱਠ ਕੇ ਇਸ਼ਨਾਨ ਕੀਤਾ। ਇਸ਼ਨਾਨ ਕੀਤਾ ਜਦੋਂ, ਤੇ ਉਹ ਇਸ਼ਨਾਨ ਵਾਲਾ ਜਿਹੜਾ ਜਲ ਡੁੱਲਿਆ ਹੋਇਆ ਸੀ ਉੱਥੇ ਟੋਏ ਵਿੱਚ, ਉਸ ਵਿੱਚੋਂ ਚਾਰੇ ਗਊਆਂ ਲਿਟੀਆਂ, ਕਾਲੇ ਰੰਗ ਵਾਲੀਆਂ ਜਿਹੜੀਆਂ ਸੀ ਧੂਸਲੀਆਂ। ਜਦੋਂ ਉਹ ਲਿਟੀਆਂ ਤੇ ਉਹ ਚਿੱਟੀਆਂ ਐਨ ਦੁੱਧ ਵਰਗਾ ਰੰਗ ਉਹਨਾਂ ਦਾ ਹੋ ਗਿਆ, ਸਾਫ਼ ਹੋ ਗਈਆਂ। ਜਿਸ ਵੇਲੇ ਸਾਫ਼ ਹੋ ਗਈਆਂ, ਇਹ ਵੀ ਵੇਖਦਾ ਹੈ, ਕਹਿੰਦਾ ਇਹ ਕਾਲੀਆਂ ਗਊਆਂ ਸਨ ਤੇ ਚਿੱਟੀਆਂ ਕਿਵੇਂ ਹੋ ਗਈਆਂ? ਇਹਨਾਂ ਦੇ ਕੋਲੇ ਆ ਕੇ ਪੁੱਛਦਾ, ਹੇ ਗਊ ਮਾਤਾ, ਮੈਂ ਗੰਗਾ ਦੇ ਇਸ਼ਨਾਨ ਦਾ ਆਦੀ ਹਾਂ, ਇਹ ਸਾਧ ਤਾਂ ਗੰਗਾ ਵੀ ਨਹੀਂ ਨਹਾਉਣ ਜਾਂਦੇ, ਤੁਸੀਂ ਇਹਨਾਂ ਦੇ ਇਸ਼ਨਾਨ ਵਾਲੇ ਟੋਏ 'ਚ ਪੈ ਕੇ ਤੁਸੀਂ ਚਿੱਟੀਆਂ ਕਿਵੇਂ ਹੋ ਗਈਆਂ? ਕਹਿਣ ਲੱਗੀਆਂ, ਭਾਈ ਅਸੀਂ ਗੰਗਾ ਤੇ ਜਮਨਾ ਤੇ ਸਰਸਵਤੀ ਤੇ ਗੋਦਾਵਰੀ ਚਾਰੇ ਹਾਂ।
ਤੈਂ ਤੂੰ ਹੈ ਸ਼ਰਧਾਲੂ, ਇਸ ਕਰਕੇ ਪਸ਼ੂ ਬੋਲ ਨਹੀਂ ਸਕਦਾ, ਪਰ ਅਸੀਂ ਪਸ਼ੂ ਦਾ ਰੂਪ ਧਾਰ ਕੇ ਆਈਆਂ ਤੈਨੂੰ ਦਰਸ਼ਨ ਦੇਣ ਵਾਸਤੇ, ਵੀ ਤੇਰੀ ਸ਼ੰਕਾ ਨਾ ਰਵੇ। ਸਾਧ ਸੰਗਤ ਦੀ ਧੂੜ ਪਰਸਣ ਵਾਸਤੇ ਅਸੀਂ ਆਈਆਂ। ਇਹ ਸੰਗਤ ਦੀ ਜਿਹੜੀ ਧੂੜ ਹੈ, ਇਹ ਸਾਡੇ ਜਿਹੜੀ ਪਾਪਾਂ ਦੀ ਮੈਲ ਹੈ, ਇਹਨੂੰ ਇਹ ਗੁੰਮਦੀ ਹੈ। ਅਸੀਂ ਇਸ ਕਰਕੇ ਰੂਪ ਧਾਰ ਕੇ ਆਉਂਦੀਆਂ। ਐਵੇਂ ਅੜਸਠ ਤੀਰਥ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮਹਾਰਾਜ ਦੇ ਪਾਸ, ਗੁਰੂ ਅਰਜਨ ਸਾਹਿਬ ਦੇ ਪਾਸ ਆਏ ਉਹ ਅੜਸਠ ਘਾਟ ਦੇ ਉੱਤੇ ਕਿ ਜਿਹੜੇ ਲੋਕ ਪਾਪੀ ਜੀ ਸਾਡੇ ਸੰਕਲਪ ਛੱਡ ਜਾਂਦੇ ਹੈ, ਸਾਥੋਂ ਕਿਤੇ ਵੀ ਉਹ ਪਾਪ ਲਾਹੇ ਨਹੀਂ ਜਾਂਦੇ। ਇੱਥੇ ਆਪ ਨੇ ਅੰਮ੍ਰਿਤਸਰ ਨਾਮ ਦਾ ਤੀਰਥ ਰਚਿਆ, ਹਰਿਮੰਦਰ ਸਾਹਿਬ 'ਚ ਹਰ ਵਕਤ ਭਜਨ Kirtan ਹੁੰਦਾ ਹੈ। ਇੱਥੇ ਮਹਾਰਾਜ ਸਿੰਘ ਆ ਕੇ ਪਵਿੱਤਰ ਹੋਣ ਵਾਸਤੇ ਅੜਸਠ ਤੀਰਥ ਆਏ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਅੜਸਠ ਘਾਟ ਹੈ, ਜਿੱਥੇ ਵਿਸਾਖੀ ਵਾਲੇ ਦਿਨ ਅਤੇ ਦੀਪਮਾਲਾ ਵਾਲੇ ਦਿਨ ਛੇ ਮਹੀਨਿਆਂ ਤੋਂ ਬਾਅਦ ਉੱਥੇ ਆ ਕੇ ਤੀਰਥ ਨਿਵਾਸ ਕਰਦੇ ਆ ਅੰਮ੍ਰਿਤਸਰ ਸਾਹਿਬ 'ਚ। ਸੋ ਸਾਰਿਆਂ ਤੀਰਥਾਂ ਦਾ ਵੀ ਉੱਥੇ ਇਸ਼ਨਾਨ ਹੋ ਜਾਂਦਾ ਹੈ ਤੇ ਨਾਲੇ ਉਹ ਆਪ ਪਵਿੱਤਰ ਹੋ ਜਾਂਦੇ ਤੀਰਥ। ਇਸ ਪ੍ਰਕਾਰ ਮਹਾਰਾਜ ਦੇ ਨਾਮ ਦੀ ਵਡਿਆਈ ਹੈ।